ਗੁਰਦਾਸਪੁਰ ਦੇ ਦੋ ਵੱਖ-ਵੱਖ ਨੇੜਲੇ ਪਿੰਡਾਂ ਦੇ ਵਿੱਚ ਮੈਡੀਕਲ ਸਟੋਰ ਤੇ ਫਾਇਰਿੰਗ ਹੋਣ ਦੀ ਵਾਰਦਾਤ ਸਾਹਮਣੇ ਆਉਂਦੀ ਹੈ। ਇੱਕ ਵਾਰ ਦਾਦ ਵਿੱਚ ਮੈਡੀਕਲ ਸਟੋਰ ਮਾਲਕ ਦੇ ਗੋਲੀ ਲੱਗੀ ਤੇ ਉਹ ਗੰਭੀਰ ਜ਼ਖਮੀ ਹੋ ਗਿਆ ਤੇ ਦੂਜੀ ਵਾਰਦਾਤ ਦੇ ਵਿੱਚ ਜਾਨੀ ਨੁਕਸਾਨ ਤੋਂ ਤਾਂ ਬਚਾ ਹੋ ਗਿਆ ਤੇ ਪੂਰੇ ਇਲਾਕੇ ਦੇ ਵਿੱਚ دہشت ਦਾ ਮਾਹੌਲ ਹੈ। ਤਾਂ ਗੁਰਦਾਸਪੁਰ ਦੇ ਅੱਡਾ ਦਲਮ ਨੰਗਲ ਵਿਖੇ ਗੁਰੂ ਨਾਨਕ ਮੈਡੀਕਲ ਸਟੋਰ ਦੇ ਮਾਲਕ ਡਾਕਟਰ ਜੋਗਾ ਸਿੰਘ ਤਨ ਪਛਾਤੇ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ ਤੇ ਗੋਲੀਆਂ ਲੱਗਣ ਦੇ ਨਾਲ ਜਿਹੜੇ ਡਾਕਟਰ ਨੇ ਜ਼ਖਮੀ ਹੋ ਜਾਂਦੇ ਨੇ ਜਿਸ ਦਰਮਿਆਨ ਕੀ ਇਸ ਤੋਂ ਬਾਅਦ ਇਹਨਾਂ ਨੂੰ ਬਟਾਲਾ ਦੇ ਸਿਵਲ ਹਸਪਤਾਲ ਤੋਂ ਅੰਮ੍ਰਿਤਸਰ ਇਲਾਜ ਲਈ ਰੈਫਰ ਕਰ ਦਿੱਤਾ ਜਾਂਦਾ ਹੈ ਤੇ ਜ਼ਿਕਰ ਹੋਈ ਹੈ ਕਿ ਸਵਾਰਦਾਤ ਤੋਂ ਕੁਝ ਹੀ ਕੰਟੇ ਪਹਿਲਾਂ ਇਸ ਪਿੰਡ ਤੋਂ ਕੁਝ ਹੀ ਦੂਰੀ ਤੇ ਅਡਾ ਬਡਾਲਾ ਬਾਂਗਰ ਵਿਖੇ ਵੀ ਖੈਰਾ ਮੈਡੀਕਲ ਸਟੋਰ ਤੇ ਫਾਇਰਿੰਗ ਦੀ ਵਾਰਦਾਤ ਹੁੰਦੀ ਹੈ ਜਿਸ ਦੋਨ ਪਛਾਤੇ ਮੋਟਰਸਾਈਕਲ ਸਵਾਰ ਫਾਇਰਿੰਗ ਕਰਦੇ ਨੇ ਤੇ ਦੋਵਾਂ ਵਾਰਦਾਤਾਂ ਦੇ ਵਿੱਚ ਗੋਲੀ ਚਲਾਉਣ ਵਾਲੇ ਮੋਟਰਸਾਈਕਲ ਤੇ ਆਏ ਨੇ ਤੇ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ ਨੇ ਹਾਲਕਿ ਇਸ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਤਾਂ ਜ਼ਰੂਰ ਹੈ ਤੇ ਉਧਰ ਮੈਡੀਕਲ ਸਟੋਰ ਮਾਲਕ ਜੋਗਾ ਸਿੰਘ ਦੇ ਮੋੜ ਤੇ ਬਾਹ ਦੇ ਵਿੱਚ ਗੋਲੀ ਲੱਗੀ ਹੈ ਇਸ ਘਟਨਾ ਦੀ ਸੂਚਨਾ ਮਿਲਦਿਆਂ ਵਿਧਾਇਕ ਤੇ ਸਾਫ ਕੈਬਨਿਟ ਮੰਤਰੀ ਤ੍ਰਿਪਤਿਰਜਿੰਦਰ ਬਾਜਵਾ ਤੇ ਆਮ ਆਦਮੀ ਪਾਰਟੀ ਦੇ ਨੌਜਵਾਨ ਆਗੂ ਤੇ ਮਾਰਕੀਟ ਕਮੇਟੀ ਬਟਾਲਾ ਦੇ ਚੇਅਰਮੈਨ ਮਾਨਿਕ ਮਹਿਤਾ ਵੀ ਸਿਵਲ ਹਸਪਤਾਲ ਬਟਾਲਾ ਪਹੁੰਚੇ ਨੇ ਵਿਧਾਇਕ ਤ੍ਰਿਪਤਿਰਜਿੰਦਰ ਬਾਜਵਾ ਨੇ ਕਿਹਾ ਕਿ ਪੰਜਾਬ ਦੇ ਹਾਲਾਤ ਦਿਨੋ ਦਿਨ ਵਿਗੜਦੇ ਜਾ ਰਹੇ ਨੇ ਪੰਜਾਬ ਦੇ ਅੰਦਰ ਕਾਨੂੰਨ ਵਿਵਸਥਾ ਬੁਰੀ ਤਰੀਕੇ ਨਾਲ ਖਰਾਬ ਹੋ ਚੁੱਕੀ ਹੈ ਤੇ ਉਥੇ ਹੀ ਆਪ ਆਗੂ ਮਾਨਿਕ ਮਹਿਤਾ ਦਾ ਕਹਿਣਾ ਹੈ ਕਿ ਉਹ ਜ਼ਖਮੀ ਨੂੰ ਹਸਪਤਾਲ ਇਲਾਜ ਦੇ ਲਈ ਲੈ ਕੇ ਜਾ ਰਹੇ ਨੇ ਤੇ ਪੁਲਿਸ ਇਸ ਸਵਾਰਦਾਤ ਦੀ ਜਾਂਚ ਕਰ ਰਹੀ ਹੈ ਤੇ ਸਖਤ ਕਾਰਵਾਈ ਵੀ ਹੋਵੇਗੀ। ਦੇਖਿਆ ਕਿ ਇਥੇ ਪਾਈਓ ਨੇ ਉਹਨਾਂ ਦੇ ਮੋੜੇ ਤੇ ਗੋਲੀ ਲੱਗੀ ਹੈ ਔਰ ਦਾਲਾਂ ਪਿੰਡ ਤੋਂ ਨੇ ਸਾਡੇ ਕਿਰਬੀ ਨੇ ਪਰਿਵਾਰ ਤੋਂ ਹੀ ਨੇ ਤੇ ਕੋਈ ਬੰਦੇ ਅਣਪਛਾਤੇ ਆਏ ਨੇ ਜਿਹੜੇ ਕੀ ਗੋਲੀ ਚਲਾ ਕੇ ਗਏ ਨੇ ਕੋਈ ਜਨਕ ਪਤਾ ਚੱਲੇਗਾ ਕੋਈ ਆਪਸ ਵਿੱਚ ਪਿੰਡ ਦੇ ਕੋਈ ਗਲਬਾ ਸੀਗੀ ਅੱਗੇ ਜੋ ਵੀ ਸੂਤਰਾਂ ਤੋਂ ਹਸਾਬ ਤੋਂ ਪਤਾ ਚੱਲੇਗਾ ਜੋ ਪ੍ਰਸ਼ਾਸਨ ਨੂੰ ਜਾ ਦਿੱਤਾ ਗਿਆ ਮਾਨਯੋਗ ਅਮਰਮਦੇ ਸਾਹਿਬ ਜੀ ਦੇ ਧਿਆਨ ਚ ਲਿਆ ਦਿੱਤਾ ਗਿਆ ਤੇ ਜਲਦੀ ਇਹਦੇ ਉੱਤੇ ਕਾਰਵਾਈ ਕਰਕੇ ਜੋ ਕਸੂਰਦਾਰ ਹੋਣਗੇ ਉਹਨਾਂ ਸਾਕਾ ਦੇ ਪਿੱਛੇ ਆਪਾਂ ਰੱਖਾਂਗੇ ਰਾਤ ਵਾਲੇ ਹੋਸਟਲ ਨੇ ਗੱਲਬਾਤ ਕਰਦੇ ਲੇਕਿਨ ਮੋਟਾ ਸਾਰਾ ਇੰਜਰਡ ਹੈ ਮੋਟਾ ਕਾਫੀ ਜ਼ਿਆਦਾ ਇੰਜਰਡ ਹੋਇਆ ਪਿਆ ਉਹ ਆਪਾਂ ਦੇਖਦੇ ਆ ਰੈਫਰ ਕਰਤਾ ਕੋ ਨਾਨਕ ਹਸਪੀਟਲ ਚ ਤੇ ਇੱਕ ਸਿਰ ਤੇ ਲੱਗੀ ਹੈ ਸਿਰ ਤੋਂ ਵੀ ਲੱਗੇ ਗਈ ਹੈ ਸੋ ਆਪਾਂ ਦੇਖਦੇ ਆ ਜੋ ਵੀ ਚੇਤ੍ਰਸ਼ੇਤੀ ਰੈਮਡੀ ਦੇ ਸਕੀਏ ਮੈਂ ਨਾਲ ਹੀ ਜਾ ਰਹਾ ਜਾ ਕੇ ਮੈਂ ਦੇਖਦਾ ਮੈਂ ਹਸਪਤਲ ਪਹੁੰਚੀ ਹਾਂ ਕਿ ਕਿਹਾਂ ਚੱਲ ਰਹੀ ਹੈ ਇਸ ਕੇ ਦਾ ਕਿਹੜਾ ਕੁਛ ਨਹੀਂ ਚਾਹੁੰਦਾ ਵੀ ਪੰਜਾਬ ਦੇ ਲਾਂਡਾ ਡਾਡਰ ਦੇ ਹਾਲਾਤ ਦਾ ਬੇੜਾ ਗਰਕ ਹੋ ਗਿਆ 11 ਵਜੇ ਉਡਾਲੇ ਬਾਂਗਰ ਕੈਮਿਸ ਦੁਕਾਨ ਤੇ ਗੋਲੀਆਂ ਮਾਰੀਆਂ ਉਹਦੇ ਅੱਧੇ ਘੰਟੇ ਪਿੱਛੋਂ ਇਸ ਕੈਮਿਸ ਨੂੰ ਆਣ ਕੇ ਦਾਨ ਵੱਡੇ ਗੋਲੀਆਂ ਮਾਰੀਆਂ ਮੈਨੂੰ ਪਤਾ ਵੀ ਉਹ ਟੀਮ ਹੈ ਜਿਹੜੀ ਟੀਮ ਹੈ ਪਰ ਦਿਨ ਦਿਹਾੜੇ ਕੋਈ ਡਰ ਪਾਉ ਨਹੀਂ ਮੋਟਰਸਾਈਕਲ ਤੇ ਆਏ ਨੇ ਗੋਲੀਆਂ ਮਾਰ ਕੇ ਮੋਟਰਸਾਈਕਲ ਤੇ ਚਲੇ ਗਏ ਨੇ ਇਹ ਗੱਲ ਵੱਖਰੀ ਹੈ ਬੰਬ ਰੱਬ ਨੇ ਮੇਅਰ ਕਰਤੀਆ ਬਚ ਗਿਆ ਵਿਚਾਰਾ ਸਾਡਾ ਜੋਗਾ ਇੱਕ ਬਾਜ ਵਜੀ ਇਹ ਸਰ ਦੀ ਗੋਲੀ ਜਿਹੜੀ ਆ ਉਹਦਾ ਬਚਾਅ ਹੋ ਗਿਆ ਕੋਈ ਦੇ ਮਾਨ ਸਾਹਿਬ ਨੂੰ ਕਹਿਣਾ ਚਾਹੁੰਦੇ ਆ ਮਾਨ ਸਾਹਿਬ ਜਾਗੋ ਪੰਜਾਬ ਤੁਹਾਡੇ ਹਵਾਲੇ ਦਿੱਤਾ ਇਹਦਾ ਧਿਆਨ ਕਰੋ ਕੇਜਰੀਵਾਲ ਦੇ ਹਾਲੇ ਥਾਲੇ ਫਿਰ ਕੇ ਨਾ ਸਮਾਂ ਕੱਢੋ ਪੰਜਾਬੀਆਂ ਨੇ ਤੁਹਾਨੂੰ ਪੰਜਾਬ ਦਿੱਤਾ ਸੀਗਾ ਤੇ ਪੰਜਾਬੀਆਂ ਦੇ ਪੱਗ ਬਚਾ ਕੇ ਰੱਖੋ ਮਾਨ ਸਾਹਿਬ ਰੱਬ ਨੇ ਬਚਾਤਾ ਵਾ ਗੋਲੀਆਂ ਮੋੜੀ ਦੀ ਦੋ ਵਜੀਆਂ ਨੇ ਸਿਰ ਵਾਲੀ ਗੋਲੀ ਦਾ ਬਚਾਓ ਹੋ ਗਿਆ ਵਾ ਹਾਂਜੀ ਪੁਲਿਸ ਨੂੰ ਉਹ ਕਹਿੰਦੇ ਸੀ ਚੱਲੇ ਆ ਮੌਕੇ ਤੇ ਗਏ ਗਏ ਉਹਨੇ ਮੌਕੇ ਤੇ ਸਾਨੂੰ ਉਹਦੋਂੋਂ ਜ਼ਿਆਦਾ ਦੀ ਜਾਨ ਦਾ ਖਤਰਾ ਸੀ ਸੋ ਉਹ ਰੱਬ ਨੇ ਮਿਹਰ ਕਰਤੀ ਹੁਣ ਉਹਨੂੰ ਅਸੀਂ ਸਭ ਲੈ ਕੇ ਚੱਲੇ ਆ ਅ ਸੁਬਨਾਮ ਜਿਹੜਾ ਇਨਸੀਡੈਂਟ ਹੋਇਆ ਅ ਮਰੀਜ਼ ਦਾ ਨਾਮ ਦੀ ਜੋਗਾ ਸਿੰਘ ਕਿਥੋਂ ਮਰੀਜ਼ ਆਇਆ ਨੇ 달ਮ 달ਮ ਪਿੰਡ ਤੋਂ ਕੀ ਗੱਲ ਹੋਈ ਅ ਮਰੀਜ਼ ਦੇ ਜੀ ਗੋਲੀਆਂ ਲੱਗਨ ਦਾ ਸਾਨੂੰ ਇਹਗਾ ਆਏ ਉਹ ਖਬਰ ਮਿਲੀ ਹੈ ਤੇ ਜਦੋਂ ਆਏ ਸਾਡੇ ਕੋਲ ਉਹਨਾਂ ਦੇ ਸੱਜੀ ਬਾਹਂ ਤੇ ਗੋਲੀ ਲੱਗੀ ਹੈ ਤੇ ਇੱਕ ਗੋਲੀ ਸਿਰ ਦੇ ਕੋਲੋਂ ਨਿਕਲ ਕੇ ਗਈ ਹੈ ਤੇ ਬਲੀਡਿੰਗ ਕਾਫੀ ਸੀ ਫ੍ਰੀਚ ਨੂੰ ਕੀ ਹਾਲ ਹੈ ਆਪਣੇ ਵੱਲੋਂ ਅਸੀਂ ਜੋ ਐਮਰਜੈਂਸੀ ਟ੍ਰੀਟਮੈਂਟ ਪੇਸ਼ੈਂਟ ਨੂੰ ਚਾਹੀਦਾ ਸੀ ਉਹ ਸਾਰਾ ਟ੍ਰੀਟਮੈਂਟ ਪੇਸ਼ੈਂਟ ਨੂੰ ਕਰਕੇ ਅੱਗੇ ਰੈਫਰ ਕੀਤਾ ਹਾਲਾਤ ਥੋੜੇ ਪੇਸ਼ੈਂਟ ਦੀ ਹਾਲਤ ਥੋੜੀ ਸਿੱਕ ਹੈਗੀ ਹੈ ਜੀ ਬਲੀਡਿੰਗ ਜ਼ਿਆਦਾ ਹੋ ਰਹੀ ਹੈ ਉਹਨਾਂ ਦੋ ਲੱਗਦੇ ਇੱਕ ਖਹਿ ਕੇ ਨਿਕਲੀ ਲੱਗਦੀ ਹੈਗੀ ਹੈ ਬਾਕੀ ਅੱਗੇ ਦੀ ਕਾਰਵਾਈ ਲਈ ਅਮ੍ਰਿਤਸਰ ਭੇਜਿਆ ਉੱਥੇ ਸਕੈਨ ਕਰਾਂਗੇ ਐਕਸ-ਰੇਸ ਤੇ ਦੇਖਦੇ ਹਾਂ ਫਿਰ ਮੇਰਾ ਨਾਜੀ ਸਿੰਘ ਸਿਰੇ ਬੈਠੇ ਆ ਚਾਹ ਪੀ ਰਹੇ ਅੰਦਰ ਵਾਈਫ ਚਾ ਲੈ ਆ ਗਿਆ ਤੇ ਗੱਲਾਂ ਕਰਦੇ ਆ ਤੇ ਵੀ ਬਾਹਰ ਬੈਠਾ ਫੋਨ ਆਇਆ ਜੀ ਅਸੀਂ ਕਿਹਾ ਫੋਨ ਆਇਆ ਬਾਹਰੋਂ ਤੇ ਉਹਦੇ ਦੇ ਪਾਪਾ ਨੰਬਰ ਮੰਗਦੇ ਮੈਂ ਨੰਬਰ ਦਿੱਤਾ ਅਜੇ ਭਾਈ ਇਨੀ ਗੱਲ ਕਰ ਰਹੇ ਆ ਤੇ ਬਾਹਰੋਂ ਕੋ ਮੋਟਰਸਾਈਕਲ ਤੇ ਆਇਆ ਮੈਂ ਵੇਖਿਆ ਪਹਿਲਾਂ ਮੋਟਰੇ ਤੇ ਮੈਂ ਕਿਹਾ ਕਿ ਤੇ ਆਮ ਲੋਕੀ ਲੰਗੁਏਜ ਰੱਖਦੇ ਨਹੀਂ ਇੱਕ ਦੀ ਗੱਲ ਆ ਤੇ ਮਾਰੇ ਨੇ ਪੈਰ ਲਾਇਆ ਦੋ ਗੋਲੀਆਂ ਮਾਰ ਦਈਓ ਬਸ ਖਾਣਾਂਗੇ ਜਿਹਾ ਜਿਹਾ ਡੁੱਟ ਕੇ ਸਾਡਾ ਬਚਾਅ ਹੋ ਗਿਆ ਗੋਲ ਗੋਜੀ ਨਹੀਂ ਆ ਮੂੰ ਬੰਨੇ ਸੀ ਉਹ ਬਦਿਆਸ ਨਹੀਂ ਸਾਰਾ ਮੋਟਰਸਾਈਕਲ ਨੰਬਰ ਪਲੇਟ ਕੋਈ ਨਹੀਂ ਹੈ ਜੀ ਕਿੰਦੇ ਸੈਟਤਾ ਕਿ ਪਾਇਆ ਬਟਾਲੇ ਵਾਲੇ ਸਾਈਡ ਤੋਂ ਆਇਆ ਤੇ ਕਲਨੌਰ ਵਾਲੋਂ ਗਿਆ ਉਸ ਤੋਂ ਟਾਈਮ ਲਾਇਆ ਉਸਨੇ ਫੋਨ ਕੀਤਾ ਅਰ ਪੁਲਸਾ ਵੀ ਟਾਈਮ ਲਾਇਆ 10 ਮਿੰਟ ਬਾਅਦ ਕੋਈ ਨਕਾਲਪੁਰ ਤੇ ਕੋਈ ਨਹੀਂ ਹਾਂ ਕੋਈ ਅਸਲੀ ਗੱਲ ਹੈ ਕੋਈ ਫਰੋਤੀ ਨਹੀਂ ਕੋਈ ਗੱਲ ਨਹੀਂ ਹੋਈ ਤੇ ਉਹਦੇ ਚਾਂਸ ਹੀ ਕੋਈ ਨਹੀਂ ਹੈਗਾ ਇਹ ਕੀ ਪ੍ਰਸ਼ਾਸਨ ਦੀ ਮਾਰ ਹੈ ਹਾਂ ਜੀ ਪ੍ਰਸ਼ਾਸਨ ਮਾਨ ਕਰਦਾ ਵੀ ਜਿਵੇਂ ਇਹੋ ਜਿਹਾ ਲੋਕਾਂ ਦਾ ਹੀ ਹਾਲ ਹੋ ਗਿਆ ਤੇ ਫਿਰ ਆਮ ਬੰਦਾ ਕੀ ਕਰੂਗਾ ਵੇਖੋ ਸਾਡੀ ਜਿਵੇਂ ਸ਼ੋਹ ਪਰਦੀਏ ਪਾਇਆ ਰਾਤ 12 ਵਜੇ ਆ ਕੇ ਫੋਨ ਕਰੇ ਦੂਆ ਗਰਗਾਇਲ ਸਿਰ ਉੱਠ ਕੇ ਦਵਾਈ ਲਈ ਦੀ 12 ਵਜੇ ਤੋਂ 10 ਵਜੇ ਤੱਕ ਤਾਂ ਖੁੱਲੀ ਹੁੰਦੀ ਹੈ ਨਹੀਂ ਨਾ ਨਹੀਂ ਕੀਤੀ ਕਿ ਮਤਲਬ ਕੋਈ ਨਹੀਂ ਲਗਾ ਬਾਕੀ ਕੀ ਐ ਨਾ ਕੋਈ ਲੜਾਈ ਝਗੜਾ ਨਹੀਂ ਕੋਈ ਲੈਣ ਦੇ ਨਹੀਂ ਕੋਈ ਨਹੀਂ ਕਿਸ਼ਣ ਕੋਈ ਸੁਣੀ ਆਇਆ ਨਹੀਂ ਕਿ ਪੇ ਨੰਬਰ ਬਹੁਤ ਵਧੀਆ ਲੋਕਾਂ ਬੜਾ ਫੇਰ ਕੇ ਆ ਰਹੇ ਹੋ ਜੀ ਤੁਹਾਡੇ ਕਿਹੜਾ ਲੈਣ ਤੇ ਕੋਈ ਨਹੀਂ ਆ ਰਿਹਾ ਕੋਈ ਜੀ ਇਸ ਦਾ ਦੂਜਾ ਵੀ ਤੇ ਬੇਟੇ ਨੂੰ ਕੋਈ ਕਾਲ ਆਈ ਹਾਂਜੀ ਬੇਟੇ ਨੂੰ ਬਾਹਰ ਕਾਲ ਆਈ ਸੀ ਰਾਤ 1:30 ਵਜੇ ਬੇਟਾ ਮੇਰਾ ਕੈਨੇਡਾ ਉਹਦੇ ਕੋ ਨੰਬਰ ਮੰਗਿਆ ਉਹਨੇ ਆਪਣੇ ਪਾਪਾ ਨੰਬਰ ਦੇ ਕੇ ਦੱਸੋ ਕੀ ਗੱਲ ਆ ਉਹ ਜਰਾ ਸੁਤਾਈ ਸੁਤੇ ਨੇ ਬੜਾ ਘਟਾ ਫੋਨ ਸੁਣ ਰਿਹਾ ਕਿ ਤੇ ਤੇ ਲੋਕ ਤੇ ਉਹ ਕਹਿੰਦਾ ਮੈਂ ਬਾਹਰ ਤੇ ਨ ਆਪਣੇ ਪਾਪਾ ਨਾਲ ਬੱਲੇ ਕਹਿੰਦੇ ਗੱਲ ਆ ਕਿਨੇ ਜੇ ਘਾੜਪੁਰੇ ਬੱਲੇ ਬੋਲਦੇ ਕਿ ਨਾਲ ਕਹਿੰਦਾ ਨਾ ਫੋਨ ਕੱਟਦਾ ਬਸ ਕੋਈ ਗੱਲ ਹੀ ਕੋਈ ਤੇ ਜੋ ਸਵੇਰੇ ਗੱਲ ਹੁੰਦੇ ਆ ਜੇ ਕੰਮ ਹੋਇਆ ਸਾਰੇ ਬੈਠਿਆ ਫੋਨ ਹੁੰਦੇ ਆ ਮੇਰੇ ਦੱਸਦੇ ਆ ਪਾਪਾ ਨਾਲ ਕੀ ਗੱਲ ਹੋਈ ਕੋਈ ਗੱਲ ਪੂਰੀ ਨਹੀਂ ਹੋਈ ਦੇ ਵਿੱਚ ਨੇ ਗੋੜੀ ਗੱਲ ਵੀ ਕਿਨੇ ਪੈ ਦੋ ਘਰ ਕੀਤੇ